ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਕਿ ਅੱਜ ਦੀ ਸਟਾਰਟਿੰਗ ਬਿਲਕੁਲ ਨਿਊ ਲੋਕੇਸ਼ਨ, ਨਿਊ ਸਾਰਾ ਕੁਝ ਦੇ ਨਾਲ ਹੋ ਰਹੀ ਆ। ਤੇ ਦਰਅਸਲ ਅਸੀਂ ਆ ਰਹੇ ਸੀਗੇ ਮਾਤਾ ਚਿੰਤਪੁਰਨੀ ਦੇ ਮੰਦਿਰ ਤੋਂ ਤੇ ਦਰਸ਼ਨ ਕਰਕੇ ਅਸੀਂ ਨੀਚੇ ਆ ਰਹੇ ਸੀਗੇ। ਤੇ ਹਿਮਾਚਲ ਤੋਂ ਦਰਅਸਲ ਅਸੀਂ ਨੀਚੇ ਹੁਸ਼ਿਆਰਪੁਰ ਵਾਲੀ ਸਾਈਡ ਨੂੰ ਆ ਰਹੇ ਆ, ਤਾਂ ਅਸੀਂ ਭਰਵਾਈ ਰੁਕੇ ਸੀ ਕੋਇਨਸੀਡੈਂਟਲੀ। ਤੇ ਮੰਦਿਰ ਜਿਹੜਾ ਕਿ ਅਸੀਂ ਦੇਖਿਆ, ਜੋ ਕਿ ਇਹ ਭਰਵਾਈ ਵਿਖੇ ਸਥਿਤ ਆ, ਬਹੁਤ ਸੋਹਣਾ ਮੰਦਿਰ ਆ। ਮੰਦਿਰ ਦੀ ਡਿਟੇਲਿੰਗ ਦੇਖ ਕੇ ਮਨ ਖੁਸ਼ ਹੋ ਜਾਂਦਾ। ਤੇ ਦਰਅਸਲ ਇਹ ਮਾਤਾ ਰਾਣੀ ਦਾ ਹੀ ਮੰਦਿਰ ਆ। ਤੇ ਅਸੀਂ ਐਂਟਰੀ ਕੀਤੀ ਤੇ ਅੰਦਰ ਜਿੱਦਾਂ ਕਿ ਦੇਖ ਸਕਦੇ ਆ, ਇਹ ਦਰਅਸਲ ਹੈਗਾ ਸੂਰਿਆ ਆਸ਼ਰਮ ਸੱਤ ਦੇਵੀ ਸਿੱਧ ਪੀਠ ਮੰਦਿਰ ਇਸ ਦਾ ਨਾਮ ਆ। ਤੇ ਇਹ ਬਿਲਕੁਲ ਭਰਵਾਈ ਦੇ ਉੱਤੇ ਹੀ ਆ ਸਥਿਤ। ਤੇ ਇੱਥੇ ਮਾਤਾ ਰਾਣੀ ਦਾ ਲੰਗਰ ਲੱਗਾ ਹੋਇਆ ਸੀਗਾ, ਤਾਂ ਅਸੀਂ ਰੁਕੇ ਸੀਗੇ। ਤਾਂ ਅਸੀਂ ਸੋਚਿਆ, ਕਿਉਂਕਿ ਬਾਰਿਸ਼ ਵੀ ਹੋਣ ਲੱਗ ਗਈ ਸੀਗੀ, ਜਿਵੇਂ ਕਿ ਤੁਸੀਂ ਦੇਖ ਸਕਦੇ ਆ। ਤੇ ਮੈਂ ਤੇ ਸਰਗਮ ਆਪਸ 'ਚ ਗੱਲ ਕਰਦੇ ਪਏ ਸੀਗੇ ਕਿ ਕਿੰਨਾ ਸੋਹਣਾ ਮੰਦਿਰ ਆ ਔਰ ਬਹੁਤ ਹੀ ਜ਼ਿਆਦਾ ਸੋਹਣਾ, ਡਿਟੇਲਿੰਗ ਬਹੁਤ ਸੋਹਣੀ ਸੀਗੀ। ਤੇ ਚਲੋ ਅੰਦਰ ਚੱਲਦੇ ਹਾਂ ਤੇ ਆਪ ਵੀ ਦਰਸ਼ਨ ਕਰਦੇ, ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਮੈਂ ਥੋੜਾ ਜਿਹਾ ਲਾਗੇ ਦੀ ਵੀਡੀਓ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਮਤਲਬ ਪ੍ਰੋਪਰ ਮੰਦਿਰ ਦੀਆਂ ਦੀਵਾਰਾਂ ਜਿਹੜੀਆਂ ਕਿ ਬਹੁਤ ਸੋਹਣੀਆਂ ਸੀਗੀਆਂ, ਤੁਹਾਨੂੰ ਦਿਖ ਜਾਣ। ਤੇ ਚਲੋ ਜਿੱਦਾਂ ਸਰਗਮ ਅੰਦਰ ਚੱਲਦੇ ਆ, ਅਸੀਂ ਵੀ ਨਾਲ ਚੱਲਦੇ ਆ ਤੇ ਜਾ ਕੇ ਦਰਸ਼ਨ ਕਰਦੇ ਆ। ਤੇ ਇਹ ਹੈਗਾ ਜਿਹੜਾ ਮੰਦਿਰ ਦਾ ਮੇਨ ਹਾਲ, ਜਿੱਥੇ ਕਿ ਮਾਤਾ ਦੀਆਂ ਤਿੰਨ ਵੱਡੀਆਂ ਵੱਡੀਆਂ ਮੂਰਤੀਆਂ ਸਥਾਪਿਤ ਆ। ਸੇਮ ਸਾਰਿਆਂ ਦੇ ਸੇਮ ਪੋਸ਼ਾਕ ਵਗੈਰਾ ਪਾਈ ਹੋਈ ਸੀਗੀ।
ਚਲੋ ਜੀ ਸੰਗਤੇ, ਆਪਾਂ ਲਿਆ ਮਾਤਾ ਰਾਣੀ ਦਾ ਆਸ਼ੀਰਵਾਦ। ਆਸ਼ੀਰਵਾਦ ਲੈ ਕੇ ਤੇ ਮੈਂ ਦੇਖਦਾ ਪਿਆ ਸੀ ਤੇ ਕਿੰਨੀ ਜ਼ਿਆਦਾ ਇੱਥੇ ਸ਼ਾਂਤੀ ਵੀ ਸੀ। ਤੇ ਉਹ ਤੋਂ ਬਾਅਦ ਐਣੀ ਕਹਿੰਦੇ ਮੈਂ ਵੀ ਮੱਥਾ ਟੇਕਣਾ, ਤਾਂ ਐਣੀ ਮੈਂ ਕਿਹਾ ਤੁਸੀਂ ਦੇਖੋ ਮੱਥਾ, ਤੇ ਮੈਂ ਫਿਰ ਵੀਡੀਓ ਬਣਾਉਣ ਲੱਗ ਪਿਆ। ਤੇ ਦੇਖੋ ਜੀ, ਐਣੀ ਮੱਥਾ ਟੇਕਦੇ ਪਏ ਸੀ ਤੇ ਕਾਫੀ ਮਤਲਬ ਵਧੀਆ ਮੰਦਿਰ ਆ, ਸੋਹਣਾ ਮੰਦਿਰ ਆ ਸ਼ਿਵ ਜੀ ਭਗਵਾਨ ਜੀ ਦਾ ਹਨਾ। ਤੇ ਵਿੱਚ ਸਾਰੇ ਮਤਲਬ ਫੋਟੋਆਂ ਵਗੈਰਾ ਲੱਗੀਆਂ ਹੋਈਆਂ, ਮੈਂ ਚਾਰੇ ਪਾਸੇ ਦਾ ਘੁਮਾ ਕੇ ਦਿਖਾਉਣਾ। ਫਿਰ ਨਗਾੜਾ ਪਿਆ, ਮਤਲਬ ਜਿੱਲੇ ਆਰਤੀ ਵਗੈਰਾ ਹੁੰਦੀ ਉਹਲੇ ਨਗਾੜਾ ਵਗੈਰਾ ਵਜਾਉਂਦੇ ਹੋਣੇ ਆ ਨਾ। ਤੇ ਦੇਖੋ ਕਿੰਨਾ ਮਤਲਬ ਵਧੀਆ ਲੱਗਾ ਮੈਨੂੰ ਤਾਂ ਦੇਖ ਕੇ। ਵਲੋਗ ਜ਼ਰੂਰ ਛੋਟਾ ਵਾ ਤੇ ਜ਼ਰੂਰ ਸ਼ੇਅਰ ਕਰਿਓ, ਸਪੋਰਟ ਜ਼ਰੂਰ ਕਰਿਓ। I think ਤੁਹਾਨੂੰ ਵਧੀਆ ਲੱਗੂਗੀ ਵੀਡੀਓ। ਤੇ ਜਿਹੜਾ ਚਿੰਤਪੁਰਨੀ ਮਾਤਾ ਰੋਡ ਤੇ ਆਉਂਦੇ, ਜ਼ਰੂਰ ਆ ਕੇ ਇੱਥੇ ਵਿਜ਼ਿਟ ਕਰੋ, ਸੋਹਣਾ ਲੱਗਦਾ, ਵਧੀਆ ਮੰਦਿਰ ਆ। ਤੇ ਐਂਟਰੀ ਜ਼ਰੂਰ ਕਰਿਓ, ਜ਼ਰੂਰ ਆ ਕੇ ਦੇਖਿਓ। I hope ਤੁਹਾਨੂੰ ਵਧੀਆ ਲੱਗੂਗਾ। ਤੇ ਉਸ ਤੋਂ ਬਾਅਦ ਚ ਫਿਰ ਆਪਾਂ ਚੱਲਦੇ ਹਾਂ ਜੀ ਬਾਹਰ। ਫਿਰ ਦੇਖੋ ਜੀ, ਆਪਾਂ ਆਏ ਬਾਹਰ ਤੇ ਦੇਖੋ ਕਿੰਨੀ ਸੋਹਣੀ ਕਲਾਕਾਰੀ, ਦੇਖੋ ਕਿੰਨੀ ਸੋਹਣੀ ਹੈ ਨਾ, ਕਿੱਦਾਂ ਸਾਰੇ ਪਾਸੇ ਡਿਜ਼ਾਈਨਿੰਗ ਤੁਸੀਂ ਦੇਖੋਗੇ ਨਾ, ਬਹੁਤ ਮਤਲਬ ਵਧੀਆ ਲੱਗਦਾ ਵਾ, ਇੱਕ ਪੁਰਾਤਨ ਟਾਈਪ 'ਚ ਲੱਗਦਾ ਵਾ ਕਿ ਹਾਂ ਵੀ ਪੁਰਾਣੇ ਸਮੇਂ ਵਾਲਾ ਇਦਾਂ ਨਾ ਡਿਜ਼ਾਈਨ ਬਣਾਏ ਹੋਏ ਆ। ਫਿਰ ਦੇਖੋ ਬਾਹਰ ਵੀ ਆਪਾਂ ਸ਼ਿਵਲਿੰਗ ਵਗੈਰਾ ਪਿਆ ਹੈ ਨਾ। ਫਿਰ ਇੱਥੇ ਭਗਵਾਨ ਵਿਸ਼ਨੂੰ ਜੀ ਤੇ ਇੱਧਰ ਆਪਣੇ ਭੈਰਵ ਜੀ ਦੀ ਫੋਟੋ ਆ ਨਾ। ਤੁਸੀਂ ਦੇਖੋ, ਦਰਸ਼ਨ ਕਰੋ ਤੁਸੀਂ, ਤੇ ਬਹੁਤ ਵਧੀਆ ਚੀਜ਼ ਹੈ ਜੀ।
ਵਧੀਆ ਲੱਗੂਗਾ। ਇੱਕ ਦੇਖੋ ਨਾ ਕਿੰਨਾ ਸੋਹਣਾ, ਜਿੱਦਾਂ ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਨਾ, ਕਿੱਦਾਂ ਜਾਲੀਆਂ ਜਿਹੀਆਂ ਲੱਗੀਆਂ ਹੋਈਆਂ ਨਾ, ਬਿਲਕੁਲ ਸੀਮਿੰਟ ਦੀਆਂ ਜਾਲੀਆਂ ਬਣਾਈਆਂ ਹੋਈਆਂ ਵਾ, ਬਹੁਤ ਸੋਹਣਾ ਲੱਗਦਾ ਪਿਆ। ਉਹ ਤੋਂ ਬਾਅਦ ਬਜਰੰਗ ਬਲੀ ਤੇ ਸ਼ਨੀ ਦੇਵ ਜੀ ਦੀ ਵੀ ਮੂਰਤੀ ਆ। ਫਿਰ ਇੱਧਰ ਆਪਾਂ ਹੋਰ ਚੱਲੀਏ ਅੱਗੇ ਤਾਂ ਬਾਬਾ ਬਾਲਕ ਨਾਥ ਜੀ ਦੀ ਵੀ ਮੂਰਤੀ ਤੁਹਾਨੂੰ ਦੇਖਣ ਨੂੰ ਮਿਲੂਗੀ, ਹੈ ਨਾ। ਮੰਦਿਰ ਬਾਬਾ ਬਾਲਕ ਨਾਥ ਜੀ ਦਾ, ਧੂਣਾ ਸਾਹਿਬ ਵੀ ਆ ਉੱਥੇ, ਹੈ ਨਾ। ਤਕਰੀਬਨ ਸਾਰੇ ਮੰਦਰਾਂ ਦੇ ਵਿੱਚ ਫੋਟੋਆਂ ਮਤਲਬ ਸਾਰੀਆਂ ਅਵੇਲੇਬਲ ਆ, ਮਤਲਬ ਹਰ ਦੇਵੀ ਦੇਵਤੇ ਦੀ। ਬਹੁਤ ਵਧੀਆ ਚੀਜ਼ ਲੱਗੀ, ਇੱਕ ਏਕਤਾ ਦਾ ਪ੍ਰਤੀਕ ਆ। ਜਿੱਦਾਂ ਆਪਾਂ ਐਂਟਰੀ ਦੇ ਉੱਤੇ ਭਗਵਾਨ ਕ੍ਰਿਸ਼ਨ ਜੀ ਦੀ ਹੀ, ਹੈ ਨਾ, ਤੇ ਇੱਧਰ ਹੀ ਦੇਖੋ ਕਿੰਨੀ ਸੋਹਣੀ ਵਾਟਿਕਾ ਬਣਾਈ ਹੋਈ ਆ। ਤੇ ਉਹ ਤੋਂ ਬਾਅਦ ਵਿੱਚ ਹੈ ਮੰਦਿਰ ਜ਼ਰੂਰ ਛੋਟਾ ਜ਼ਰੂਰ, ਪਰ ਵਧੀਆ ਲੱਗੂਗਾ ਤੁਹਾਨੂੰ ਦੇਖ ਕੇ। ਉਸ ਤੋਂ ਬਾਅਦ 'ਚ ਆਪਾਂ ਤੁਹਾਨੂੰ ਬਾਹਰ ਦਿਖਾਉਂਦੇ, ਬਾਹਰ ਦੇਖੋ ਕਿੰਨਾ ਸੋਹਣਾ। ਤੋਂ ਬਾਅਦ 'ਚ ਮੈਂ ਕਿਹਾ ਐ ਨਹੀਂ ਦਿਖਾਓ ਜੀ, ਹਲਕਾ ਹਲਕਾ ਮੀਂਹ ਵੀ ਲੱਗਣ ਲੱਗ ਪਿਆ ਸੀ। ਦੇਖੋ ਫਿਰ ਵੀ ਦੇਖੋ ਮੌਸਮ ਦੇ ਨਾਲ ਕਿੰਨਾ ਸੋਹਣਾ ਝੰਡੇ ਝੂਲਦੇ ਵਧੀਆ ਲੱਗਦੇ ਪਏ ਆ ਨਾ, ਮਤਲਬ ਮੰਦਿਰ ਕਿੰਨਾ ਜ਼ਿਆਦਾ ਵਧੀਆ ਲੱਗਦਾ ਪਿਆ ਵਾ। ਤਾਂ ਉਸ ਤੋਂ ਬਾਅਦ 'ਚ ਜੇ ਮੱਥਾ ਟੇਕ ਕੇ ਤੋਂ ਬਾਹਰ ਦੇਖੋ, ਜਿੱਦਾਂ ਐਂਟਰੀ ਤੋਂ ਪਹਿਲਾਂ ਹੀ ਦਿਖਾਇਆ ਹੈ, ਸ਼੍ਰੀ ਕ੍ਰਿਸ਼ਨ ਜੀ ਬਾਂਸਰੀ ਵਜਾਉਂਦੇ ਦਿਖਾਏ ਗਏ ਆ। ਤੇ ਫਾਈਨਲੀ I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਕੋਸ਼ਿਸ਼ ਆਪਣੀ ਬਹੁਤ ਜ਼ਿਆਦਾ ਸੀ ਕਿ ਤੁਹਾਨੂੰ ਹੋਰ ਤੋਂ ਹੋਰ ਦਿਖਾਈਏ, ਬਟ ਅੱਗੇ ਤੋਂ ਅੱਗੇ ਜ਼ਰੂਰ ਤੁਹਾਨੂੰ ਹਰ ਇੱਕ ਵੀਡੀਓ ਤੁਹਾਨੂੰ ਮਿਲਦੀ ਰਹਿਣੀ ਹੈ ਨਾਲ ਦੀ ਨਾਲ। ਤੁਸੀਂ ਬਸ ਇਹ ਦੇਖੋ ਨਾ, ਲੋਕੇਸ਼ਨ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਬਹੁਤ ਵਧੀਆ ਚੀਜ਼ ਆ, ਬਹੁਤ ਇੱਕ ਰੋਡ ਦੇ ਉੱਤੇ ਆ, ਤੁਹਾਨੂੰ ਕੋਈ ਵਿੱਚ ਜਾਣ ਦੀ ਲੋੜ ਨਹੀਂ ਹੈਗੀ। ਤੇ ਫਾਈਨਲੀ ਉਸ ਤੋਂ ਬਾਅਦ ਵਿੱਚ ਆਪਾਂ ਤੁਰ ਪਏ ਘਰ ਵਾਲੀ ਸਾਈਡ ਨੂੰ, ਤੇ ਰਸਤੇ 'ਚ ਵੀ ਲੰਗਰ ਲੱਗਿਆ ਹੋਇਆ ਸੀ ਦੇਖੋ ਜੀ, ਤੇ ਭਗਤਾਂ ਨੇ ਮਾਤਾ ਰਾਣੀ ਨੇ ਭਰਪੂਰ ਭੰਡਾਰੇ ਚੱਲਦੇ ਪਏ ਸੀ। ਤੇ ਫਾਈਨਲੀ ਹੁਣ ਆਪਾਂ ਚੱਲਦੇ ਆ ਜੀ ਘਰ ਨੂੰ। ਤੇ ਤਕਰੀਬਨ ਤੇ ਮੌਸਮ ਵੀ ਥੋੜਾ ਇੱਦਾਂ ਦਾ ਹੈਗਾ ਵਾ ਨਾ, ਤੇ ਇਸ ਕਰਕੇ ਆਪਾਂ ਘਰ ਜਾਂਦੇ ਆ। ਤੇ ਉਸ ਤੋਂ ਬਾਅਦ ਤੁਹਾਨੂੰ ਮਿਲਾਂਗੇ ਤੁਹਾਨੂੰ ਨਿਊ ਬਲੌਗ ਦੇ ਨਾਲ। ਤਦ ਤੱਕ ਸਾਡੇ ਜੇ ਚੈਨਲ ਨੂੰ ਆ ਤੁਸੀਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ, ਤੇ ਵੱਧ ਤੋਂ ਵੱਧ ਨਾ, ਤੇ ਜੇ ਕੋਈ ਆਪਣੀ ਕੋਈ ਤੁਹਾਡੇ ਮਨ 'ਚ ਗੱਲ ਆ, ਜ਼ਰੂਰ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਫਿਰ ਤੁਹਾਨੂੰ ਰਸਤੇ ਇੱਕ ਹੋਰ ਸ਼ਿਵ ਜੀ ਮੰਦਿਰ ਆ, ਇਹਦਾ ਵੀ ਜ਼ਰੂਰ ਤੁਹਾਨੂੰ ਬਲੌਗ ਮਿਲੂਗਾ। ਤੇ ਫਾਈਨਲੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਏ ਬਾਏ, ਜੈ ਮਾਤਾ ਦੀ, ਜੈ ਸ਼ੰਕਰ ਦੀ।